कहीं इधर प्रोग्राम ਜਾਂ उधर प्रोग्राम ਜਾਂ अपना, ठीक है, लेकिन राजा वड़िंग है, उसका दिल बहुत बड़ा है। व्यक्ति छोटा हो सकता हूं, व्यक्ति छोटा हो सकता हूं, लेकिन दिल ਬੜਾ ਵੱਡਾ ਹੈ। ਮੈਂ ਕਹਿੰਦਾ ਕਿ ਕਾਂਗਰਸ ਪਾਰਟੀ ਨੂੰ, ਵੈਸੇ ਤਾਂ ਇਹ ਗਲਤ ਗੱਲ ਹੈ, ਇਹ ਨਹੀਂ ਹੋਣਾ ਚਾਹੀਦਾ, ਪਰ ਮੈਂ ਕਹਿੰਦਾ ਕਿ ਮੈਨੂੰ ਕਿਸੇ ਤੋਂ ਇਨਸਿਕਿਉਰਿਟੀ ਨਹੀਂ ਹੈ। ਕਈ ਲੋਕ ਕੱਦ ਵੱਡਾ ਹੈ, ਉਹਨਾਂ ਦੇ ਦਿਲ ਬੜੇ ਛੋਟੇ ਹੈ, ਛੋਟੇ ਹੈ, ਉਹਨਾਂ ਨੂੰ ਘਬਰਾਹਟ ਹੋ ਜਾਂਦੀ ਹੈ ਜਲਦੀ। ਲੇਕਿਨ ਮੈਂ ਫਿਰ ਵੀ ਕਹਿੰਦਾ ਕਿ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਕੋਈ ਕੰਮ ਕਰੇ ਤਾਂ ਕੋਈ ਇਤਰਾਜ਼ ਨਹੀਂ, ਲੇਕਿਨ ਕਾਂਗਰਸ ਪਾਰਟੀ ਦੇ ਵਿਰੁੱਧ ਕੰਮ ਕਰਨ ਵਾਲਿਆਂ ਨੂੰ ਲੈ ਕੇ ਕੋਈ ਮੰਚ ਤੇ ਚੜ੍ਹਾ ਕੇ ਤੇ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਖਿਲਾਫ ਗਾਲਾਂ ਕਢਾਏ, ਉਹਦੇ ਤੇ ਬਿਲਕੁਲ ਇਤਰਾਜ਼ ਹੈ। ਔਰ ਅਗਰ ਐਸਾ ਹੋਏਗਾ ਤਾਂ 100% ਆਉਣ ਵਾਲੇ ਸਮੇਂ ਤੇ ਕਾਰਵਾਈ ਹੋਏਗੀ।
ਠੀਕ ਹੈ, ਠੀਕ ਹੈ।